ਹਾਂਜੀ, ਗੁਰੂ ਪਿਆਰੀ ਸਾਧ ਸੰਗਤ ਜੀ, ਦਾਸ ਗੁਰਪਾਲ ਸਿੰਘ ਹੰਸਰਾ ਅਮਰੀਕਾ ਤੋਂ ਵੀ ਗੁਰਫਤਿਹ ਬੁਲਾਉਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਦਾਸ ਦਾ ਜਿਸ ਤਰ੍ਹਾਂ ਜੀ ਆਪਣਾ ਵੀ ਸਾਖੀਆਂ ਦਾ ਪ੍ਰੋਜੈਕਟ ਆਪਾਂ ਸ਼ੁਰੂ ਕੀਤਾ ਸੀਗਾ ਵੀ ਬਾਬਾ ਜੀ ਦੀ ਸਾਖੀਆਂ ਪਾਉਣੀਆਂ ਨਾਨਕਸਰ ਦੇ ਪ੍ਰਤੀ, Dhan Dhan Baba Isher Singh ਅੱਖੀਂ ਡਿੱਠੇ ਨਜ਼ਾਰੇ ਜੋ ਦੇਖਿਆ ਜੀ, ਉਹ ਆਪਣੇ ਦੱਸਣੇ ਚਾਹੁੰਦਾ ਜੀ ਵਿੱਚ, ਹਨਾ, ਉਹਦੇ ਸੀ। ਤੇ ਅੱਜ ਦੀ ਸਾਖੀ ਜਿਹੜੀ ਜੀ ਬਹੁਤ ਕੀਮਤੀ ਸਾਖੀ ਹੈ ਜੀ। ਉਹ ਤੇ ਵੀ ਆਪਣਾ ਇਹ ਬਈ ਕਾਫੀ ਕੁਛ ਵੀ ਆਪਾਂ ਨੂੰ ਦੇਖਣਾ ਪੈਣਾ ਤੇ ਪਤਾ ਲੱਗ ਜਾਣਾ। ਤੇ ਇਹ ਸਾਖੀ ਹੈ ਜੀ ਭਾਈ ਰਾਮ ਸਿੰਘ ਜੀ ਮੁਜ਼ੱਫਰਨਗਰ ਵਾਲੇ, ਭਾਈ ਰਾਮ ਸਿੰਘ ਜੀ ਮੁਜ਼ੱਫਰਨਗਰ ਦੀ ਸਾਖੀ ਹੈ ਜੀ। ਤੇ ਵੀ ਇਹ ਬਈ ਬਾਬਾ ਜੀ ਕਾਫੀ ਪ੍ਰੇਮੀ ਸੀ, ਜੋ ਕਿ ਨਾਨਕਸਰ ਸਟੇਜ ਸੈਕਟਰੀ ਡਿਊਟੀ ਸੰਭਾਲਦੇ ਹੁੰਦੇ ਸੀ ਸਾਰੇ। ਤੇ ਇਸ ਦਾ ਮੁਜ਼ੱਫਰਨਗਰ ਦਾ ਭਗਤ ਸਿੰਘ ਜੀ ਸੀਗੇ ਜੀ, ਉਹਨਾਂ ਦੇ ਵੀ ਪੰਜ ਸਪੁੱਤਰ ਸੀ, ਪੰਜ ਸਪੁੱਤਰ ਸੀ। ਤੇ ਉਹਨਾਂ ਦੇ ਵਿੱਚ ਵੀ ਸਭ ਵੱਡੇ ਸੀ ਭਾਈ ਰਾਮ ਸਿੰਘ ਜੀ, ਦੂਜੇ ਭਾਈ ਗੁਰਦੇਵ ਸਿੰਘ ਜੀ, ਤੀਜੇ ਭਾਈ ਮਹਿੰਦਰ ਸਿੰਘ ਜੀ, ਚੌਥੇ ਭਾਈ ਸ਼ਾਮ ਸਿੰਘ ਜੀ ਤੇ ਪੰਜਵੇਂ ਸੀ ਭਾਈ ਸ਼ਰਨ ਸਿੰਘ ਜੀ। ਇਹ ਪੰਜ ਸਪੁੱਤਰ ਸੀ ਜੀ ਉਹਨਾਂ ਦੇ। ਤੇ ਵੀ ਇਹ ਬਾਬੇ ਜੀ ਦਾ ਕਾਫੀ ਪਿਆਰ ਸੀ ਇਹਨਾਂ ਦੇ ਨਾਲ। Dhan Dhan Baba Isher Singh ਮਹਾਰਾਜ ਦਾ ਕਾਫੀ ਪਿਆਰ ਸੀ। ਇਹ ਹਮੇਸ਼ਾ ਵੀ ਬਾਬਾ ਜੀ ਦੇ ਕੋਲ ਹੀ ਆਉਂਦੇ ਸੀ, ਭੁਗਤਦੇ ਹੁੰਦੇ ਸੀ। ਤੇ ਬਾਬਾ ਜੀ ਨੇ ਇੱਕ ਵਾਰੀ, ਬਾਬਾ ਈਸ਼ਰ ਸਿੰਘ ਜੀ ਮਹਾਰਾਜ ਨੇ ਇੱਕ ਵਾਰੀ ਕਿਹਾ ਤੇ ਵੀ ਆਪਦੀ ਭੈਣ ਨੂੰ, ਮਾਤਾ ਜੀ, ਭੈਣ ਜੀ ਨੇ, ਭੂਆ ਜੀ ਹੁਣੀ ਰੌਕਿਆਂ ਨੂੰ ਵੀ ਕਿਹਾ ਵੀ ਬੀਬੀ, ਸਾਡੇ ਦੋ ਘਰ ਆ, ਵੀ ਇੱਕ ਪਹਿਲਾ ਘਰ ਹੈਗਾ ਨਾਨਕਸਰ ਤੇ ਦੂਜਾ ਸਾਡਾ ਘਰ ਹੈਗਾ ਮੁਜ਼ੱਫਰਨਗਰ। ਮੁਜ਼ੱਫਰਨਗਰ ਬਾਬਾ ਜੀ ਨੇ ਆਪਦਾ ਘਰ ਦੱਸਿਆ ਸੀ ਪਰਿਵਾਰ ਨੂੰ। ਤੇ ਰਾਮ ਸਿੰਘ ਜੀ ਦੀ ਮਾਤਾ ਜਿਹੜੀ ਸੀਗੀ, ਵੀ ਮਾਤਾ ਨੂੰ ਬਾਬਾ ਜੀ ਵੀ ਮਾਤਾ ਕਹਿ ਕੇ ਬੁਲਾਉਂਦੇ ਹੁੰਦੇ ਸੀ। ਬਾਬਾ ਜੀ ਆਪ ਵੀ ਘਰੇ ਦੋ ਤਿੰਨ ਵਾਰੀ ਬਾਬਾ ਜੀ ਨੇ ਚਰਨ ਪਾਏ, ਉੱਥੇ ਰਹਿ ਕੇ ਆਏ ਬਾਬਾ ਜੀ, ਵੀ ਬਚਨ ਬਿਲਾਸ ਕਰਦੇ ਰਹੇ ਆ, ਵੀ ਉੱਥੇ ਬਾਬਾ ਜੀ ਨੇ ਇੱਕ ਵੀ ਬੇਨਤੀ ਕਰਕੇ ਤੇ ਲੈ ਕੇ ਗਏ ਸੀ, ਉੱਥੇ ਜਾਂਦੇ ਰਹੇ ਆ। ਤੇ ਇਹਨਾਂ ਦੀ ਲੜਕੀ ਜਿਹੜੀ ਆ ਵੀ ਇਸ ਜਿਹੜੀ ਸਾਰੀ ਸਾਖੀ ਆ ਮੈਨੂੰ ਵੀ ਸਾਰੀ ਸਾਖੀ ਜਿਹੜੀ ਸੀ ਇਹ ਇਹਨਾਂ ਦੀ ਭਾਈ ਰਾਮ ਸਿੰਘ ਦੀ ਲੜਕੀ ਨਾ ਜੀ, ਵੀ ਬੀਬੀ ਚਾਵਲਾ ਵਾ, ਤੇ ਉਹ ਉੱਥੇ ਆਪਣਾ ਜੂਹੂ ਮੁੰਬਈ ਰਹਿੰਦੇ ਆ, ਉਹ ਉੱਥੇ ਬਿਜ਼ਨਸਮੈਨ ਆ, ਵੀ ਉਹਨਾਂ ਨੇ ਮੈਨੂੰ ਸਾਰੀ ਵਾਰਤਾ ਦੱਸੀ ਸੀ ਸਾਰੀ ਵੀ ਆਹ ਕਿਸ ਤਰ੍ਹਾਂ ਹੋਈ ਆ। ਪਰਿਵਾਰ ਨੂੰ ਮੈਂ ਜਾਣਦਾ ਸੀ ਸਾਰੇ ਨੂੰ, ਪਰ ਜਾਂਦੇ ਕਿਉਂਕਿ ਨਾਨਕਸਰ ਜਾਂਦੇ ਸੀ, ਇਹ ਸਟੇਜ ਸੈਕਟਰੀ ਹੁੰਦੇ ਸੀ, ਸੁਣਦੇ ਹੁੰਦੇ ਸੀ, ਪਰ ਇਹਨਾਂ ਦੇ ਜ਼ਿਆਦਾ ਇਹਨਾਂ ਆਪਾਂ ਕਲੋਜ਼ ਨਹੀਂ ਸੀ ਹੋਏ ਜੀ ਅਸੀਂ ਪਰਿਵਾਰ ਵੀ, ਉਹ ਸਾਨੂੰ ਸਾਰਾ ਪਤਾ ਸੀ। ਤੇ ਇਹਨਾਂ ਦੇ ਜੀ ਆਪਣੇ ਭਾਈ ਰਾਮ ਸਿੰਘ ਦੇ ਦੋ ਲੜਕੀਆਂ ਸੀਗੀਆਂ, ਦੋ ਲੜਕੀਆਂ ਸੀਗੀਆਂ ਤੇ ਵੀ ਆਪਣਾ ਲੜਕੇ ਸੀ ਤੇ ਉਹ ਲੜਕੇ ਤੇ ਬਈ ਉਦੋਂ ਵੀ ਮਾਤਾ ਦੀ ਇੱਛਾ ਸੀਗੀ ਵੀ ਹਰੇਕ ਮਾਤਾ ਦੀ ਇੱਛਾ ਹੁੰਦੀ ਹੈ ਵੀ ਪੋਤੇ ਦਾ ਮੂੰਹ ਦੇਖਿਆ ਜਾਵੇ, ਵੀ ਜਿਸ ਤਰ੍ਹਾਂ ਵੀ ਕਿਵੇਂ ਹੋਵੇ, ਬਖਸ਼ਿਸ਼ ਹੋਵੇ, ਵੀ ਪੋਤੇ ਦਾ ਮੂੰਹ ਦੇਖਿਆ ਜਾਵੇ। ਤੇ ਉਹਨੂੰ ਸੀ ਮਾਤਾ ਨੂੰ ਵੀ ਸਾਡੇ ਘਰੇ ਵੀ ਪੋਤਾ ਹੋਵੇ। ਤੇ ਚਲੋ ਵੀ ਜਿਸ ਤਰ੍ਹਾਂ ਵੀ ਗੁਰੂ ਸਾਹਿਬ ਦਾ ਬਚਨ ਆ ਵੀ ਜਿਸ ਤਰ੍ਹਾਂ ਵੀ ਹੁੰਦਾ ਵੀ ਉਹ ਵੀ ਰੱਬ ਦੇ ਜੀਅ ਆ, ਆਉਂਦੇ ਆ ਜੀ ਦੁਨੀਆ ਤੇ, ਸਾਰੇ ਆਉਂਦੇ ਆ, ਉਹਨਾਂ ਦੇ ਹੁਕਮ ਅਨੁਸਾਰ ਹੀ ਆਉਂਦੇ ਆ ਸਾਰੇ, ਹੈ ਨਾ ਜੀ। ਤੇ ਇੱਕ ਵੀ ਬਾਬਾ ਜੀ ਨੇ ਇੱਕ ਵਾਰੀ ਉਹਨਾਂ ਦੇ ਘਰੇ ਗਏ ਜੀ, ਬਾਬਾ ਜੀ ਨੇ ਉੱਥੇ ਵੀ ਇਹਨਾਂ ਦੇ ਘਰੇ ਠਹਿਰੇ ਬਾਬਾ ਜੀ, ਤੇ ਇਹਨਾਂ ਦੇ ਨਾਲ ਦੇ ਘਰ ਦੀ, ਮੁਜ਼ੱਫਰਨਗਰ ਜਗ੍ਹਾ ਦੇ ਨਾਲ ਦੀ ਜਗ੍ਹਾ ਸੀਗੀ। ਬਾਬਾ ਜੀ ਨੇ ਕਿਹਾ, ਉੱਥੇ ਲੋਕ ਗੰਦ ਮੰਦ ਸਿੱਟਦੇ ਹੁੰਦੇ ਸੀ, ਤੇ ਬਾਬਾ ਜੀ ਨੇ ਕਿਹਾ ਵੀ ਤੁਸੀਂ ਇੱਥੇ ਨਾ ਵੀ ਆਪਣਾ ਐਂ ਕਰੋ ਵੀ ਇਹ ਜਗ੍ਹਾ ਮੁੱਲ ਲੈ ਲਓ, ਇਹ ਤੁਹਾਨੂੰ ਬਹੁਤ ਭਾਗਾਂ ਵਾਲੀ ਜਗ੍ਹਾ ਵੀ ਕਾਫੀ ਕੀਮਤੀ ਜਗ੍ਹਾ ਹੋਊਗੀ, ਇਹ ਤੁਹਾਡੇ ਵੀ ਕਾਫੀ ਵਧੂ ਫੁੱਲੂਗੀ ਇਹ ਜਗ੍ਹਾ। ਤੇ ਆਪਣਾ ਉਹਨਾਂ ਨੇ ਇਹ ਬਚਨ ਬਾਬਾ ਜੀ ਨੇ ਕੀਤੇ। ਤੇ ਫਿਰ ਸਮਾਂ ਉਹ ਜਿਹੜਾ ਸੀ, ਪਰ ਜਿਹੜਾ ਮਾਲਕ ਸੀਗਾ ਜਗ੍ਹਾ ਦਾ, ਉਹ ਜਗ੍ਹਾ ਦਿੰਦਾ ਨਹੀਂ ਸੀ, ਜਗ੍ਹਾ ਦਿੰਦਾ ਨਹੀਂ ਸੀ ਤੇ ਪੈਸੇ ਬਹੁਤ ਮੰਗਦਾ ਸੀ। ਤੇ ਪਰ ਬਾਬਾ ਜੀ ਦੇ ਬਚਨ ਇਹ ਸੀਗੇ ਤੇ ਇਹਨਾਂ ਨੂੰ ਵੀ ਪੈਸੇ ਦਾ ਇੰਤਜ਼ਾਮ ਕਰਨਾ ਔਖਾ ਹੋ ਗਿਆ ਸੀ। ਫਿਰ ਉਸ ਤੋਂ ਬਾਅਦ ਫਿਰ ਉਹਨਾਂ ਨੇ ਇੱਕ ਵਾਰੀ ਉਹਦਾ ਇਹੋ ਜਿਹਾ ਮਨ ਪ੍ਰੇਰਿਆ ਕੁਛ ਇਸ ਤਰ੍ਹਾਂ, ਬਾਬਾ ਜੀ ਨੇ ਆਪ ਹੀ ਪ੍ਰੇਰਿਆ ਮਨ, ਤੇ ਉਹ ਸ਼ਾਹੂਕਾਰ ਦਾ, ਉਹਨੇ ਆਪ ਹੀ ਇਹਨਾਂ ਨੂੰ ਕਹਿਤਾ ਵੀ ਇਹ ਮੇਰੀ ਜਗ੍ਹਾ ਲੈ ਲਓ ਤੇ ਮੇਰੀ ਜਗ੍ਹਾ ਲੈ ਕੇ ਨਾ ਤੁਸੀਂ ਆਪਦਾ ਵੀ ਆਪਦਾ ਬਣਾ ਲਓ ਸਥਾਨ। ਤੇ ਵੀ ਕਿਉਂਕਿ ਬਾਬਾ ਜੀ ਇਹਨਾਂ ਨੂੰ ਪਰਿਵਾਰ ਨੂੰ ਕਿਹਾ ਸੀ ਵੀ ਤੁਸੀਂ ਇਸ ਘਰ ਦੇ ਵਿੱਚ ਹੀ ਰਹਿੰਦੇ ਹੋ, ਇਸ ਘਰ 'ਚ ਹੀ ਕਥਾ ਕੀਰਤਨ ਸਾਰਾ ਕਰਦੇ ਹੋ, ਇਹ ਠੀਕ ਨਹੀਂ ਗਾ, ਵੀ ਅਲੱਗ ਜਗ੍ਹਾ ਲੈ ਕੇ, ਨਾਲ ਦੀ ਜਗ੍ਹਾ ਲੈ ਲਓ, ਉੱਥੇ ਲੈ ਕੇ ਨਾ ਬਣਾਓ, ਪ੍ਰੋਪਰ ਨਾਨਕਸਰ ਠਾਠ ਬਣਾਓ। ਫਿਰ ਉਹਨਾਂ ਨੇ ਆਪ ਹੀ ਆਫਰ ਕਰਤਾ ਤੇ ਆਫਰ ਕਰਕੇ ਫਿਰ ਇਹਨਾਂ ਨੇ ਜਗ੍ਹਾ ਲੈ ਲਈ ਤੇ ਉੱਥੇ ਇਹਨਾਂ ਨੇ ਬਾਬਾ ਜੀ ਨੇ ਉੱਥੇ ਗੁਰਦੁਆਰਾ ਨਾਨਕਸਰ ਈਸ਼ਰ ਦਰਬਾਰ ਰੱਖ ਲਿਆ ਜੀ। ਈਸ਼ਰ ਦਰਬਾਰ ਹੁਣ ਜਿੱਥੇ ਕਿ ਰੋਜ਼ਾਨਾ ਕੀਰਤਨ, ਕਥਾ ਕੀਰਤਨ ਹੁੰਦਾ ਤੇ ਸੰਗਤਾਂ ਉੱਥੇ ਲਾਭ ਉਠਾਉਂਦੀਆਂ ਜੀ ਸਾਰੀਆਂ। ਵੀ ਇਸ ਲਾਭ ਉਠਾਉਂਦੇ ਤੇ ਸਵੇਰੇ ਸ਼ਾਮ ਵੀ ਸਾਰੀ ਭਜਨ ਬੰਦਗੀ ਹੁੰਦੀ ਹੈ, ਹੁਕਮਨਾਮਾ ਸਾਹਿਬ ਵੀ ਆਉਂਦਾ ਉਹਨਾਂ ਦੇ, ਉਹਨਾਂ ਨੇ ਵੈਬਸਾਈਟ ਬਣਾਈ ਹੋਈ ਹੈ, ਉਹਦੇ ਵਿੱਚ ਹੁਕਮਨਾਮਾ ਵੀ ਉਹਨਾਂ ਦੇ ਵੀ ਸਾਰਾ ਵੀ ਲਾਂਚ ਕਰਦੇ ਆ, ਸਾਰਾ ਕੁਛ ਆਈ। ਤੇ ਉੱਥੇ ਉਹਨਾਂ ਨੇ ਦੱਸਿਆ ਜੀ ਵੀ ਆਪਣਾ ਜੀ ਫਿਰ ਨਾਨਕਸਰ ਵੀ ਪਰਿਵਾਰ ਸਾਰਾ ਆਉਂਦਾ ਸੀਗਾ, ਕਰਦਾ ਸੀ, ਸੇਵਾ ਕਰਦੇ ਸੀਗੇ। ਤੇ ਫਿਰ ਬਾਬਾ ਜੀ ਕੋਲ ਜੀ ਫਿਰ ਵੀ ਆਪ ਹੀ ਉਹਨਾਂ ਦੀ ਫਿਰ ਰਜਿਸਟਰੀ ਕਰਵਾ ਦਿੱਤੀ, ਸਾਰੀ ਕੁਛ ਕਰਾਤਾ ਜੀ। ਚਲੋ, ਹੋ ਗਈ ਜੀ ਗੱਲ। ਉਹ ਵੀ ਉਸ ਤੋਂ ਬਾਅਦ ਜੀ ਫਿਰ ਇਹਨਾਂ ਨੇ ਭਾਈ ਰਾਮ ਸਿੰਘ ਜੀ ਹੁਣਾਂ ਨੇ ਜੀ ਹੋਰ ਵੀ ਬਹੁਤ ਕਾਰਜ ਕਰਾਏ ਆ, ਬਹੁਤ ਕਾਰਜ ਕਰਾਏ ਆ। ਤੇ ਇਹਨਾਂ ਦੇ ਕਾਰਜ ਕਰਾਏ ਤੇ ਵੀ ਆਪਣਾ ਇਹਨਾਂ ਨੇ ਆਪਣਾ ਵੀ ਜਿਵੇਂ ਦੇਹਰਾਦੂਨ ਵਿਖੇ ਹੈ ਜੀ, ਦੇਹਰਾਦੂਨ ਦੇ ਵਿੱਚ ਤੇ ਗੁਰਦੁਆਰਾ ਆੜ੍ਹਤ ਬਾਜ਼ਾਰ, ਆੜ੍ਹਤ ਬਾਜ਼ਾਰ ਜਿਹੜਾ ਉਹ ਗੁਰਦੁਆਰਾ, ਉਹ ਵੀ ਭਾਈ ਰਾਮ ਸਿੰਘ ਨੇ ਨਾ ਜੀ ਆਪ ਵੀ ਕਥਾ ਕੀਰਤਨ ਕਰਕੇ ਪੈਸੇ ਜੋੜ ਕੇ ਵੀ ਉਹਨਾਂ ਸੰਗਤਾਂ ਕੋਲ ਵੀ ਉਗਰਾਹੀ ਕਰਵਾ ਕੇ ਤੇ ਗੁਰਦੁਆਰਾ ਉੱਥੇ ਵੀ ਬਣਾਇਆ ਜੀ। ਫਿਰ ਇਹਨਾਂ ਨੇ ਪਾਉਂਟਾ ਸਾਹਿਬ ਜੀ, ਪਾਉਂਟਾ ਸਾਹਿਬ ਗੁਰੂ ਸਾਹਿਬ ਦਾ ਸਥਾਨ ਆ, ਦਸਵੇਂ ਪਾਤਸ਼ਾਹ ਦਾ ਪਾਉਂਟਾ ਸਾਹਿਬ ਵੀ ਇਹਨਾਂ ਨੇ ਵੀ 13 ਸਾਲ ਲਗਾਤਾਰ ਕਥਾ ਕੀਰਤਨ ਕਰਕੇ, ਕਥਾ ਕੀਰਤਨ ਕਰਕੇ ਇਹਨਾਂ ਨੇ ਫਿਰ ਲੋਕਾਂ ਤੋਂ ਵੀ ਸੇਵਾ ਕਰਵਾ ਕੇ ਤੇ ਆਪ ਵੀ ਸੇਵਾ ਪਾ ਕੇ ਉੱਥੇ ਕਮਰਿਆਂ ਦੀ ਉਸਾਰੀ ਕਰਵਾਈ ਜੀ ਇਹਨਾਂ ਨੇ, ਸਾਰੇ ਕਮਰੇ ਕਰਾਈ। ਤੇ ਫਿਰ ਤੀਜਾ ਸਥਾਨ ਇਹਨਾਂ ਨੇ ਬਣਾਇਆ ਜੀ ਗੁਰਦੁਆਰਾ ਕੁਲ ਬ੍ਰਿਛ, ਕੁਲ ਬ੍ਰਿਛ ਨੇੜੇ ਚਾਂਦਨੀ ਚੌਕ ਦਿੱਲੀ। ਇੱਥੇ ਵੀ ਇਹਨਾਂ ਨੇ ਰੋਜ਼ਾਨਾ ਕੀਰਤਨ ਕਰਕੇ ਵੀ ਉਹ ਤੋਂ ਬਾਅਦ ਸੰਗਤਾਂ ਨੂੰ ਪ੍ਰੇਰ ਕੇ ਉਹ ਵੀ ਗੁਰਦੁਆਰੇ ਦਾ ਵੀ ਇਹਨਾਂ ਨੇ ਨਿਰਮਾਣ ਕਰਵਾਇਆ ਜੀ ਇਹਨਾਂ ਨੇ। ਚੌਥਾ ਜੀ ਇਹਨਾਂ ਨੇ ਤੇ ਇੱਕ ਵਾਰੀ ਇਹਨਾਂ ਦਾ ਜ਼ਿਕਰ ਆਉਂਦਾ ਜੀ ਵਿੱਚ ਵੀ ਨਾਨਕਸਰ ਇਹਨਾਂ ਨੇ ਬਰਸੀ ਤੇ ਆਉਣਾ ਸੀਗਾ। ਨਾਨਕਸਰ ਬਰਸੀ ਤੇ ਆਉਣਾ ਸੀ ਤੇ ਹੜ੍ਹ ਬਹੁਤ ਆਏ ਹੋਏ ਸੀ, ਹੜ੍ਹ ਬਹੁਤ ਆਏ ਸੀ ਤੇ ਬਰਸੀ ਤੇ ਆਉਣਾ ਸੀ ਤੇ ਵੀ ਉਹ ਸਟੇਜ ਸੈਕਟਰੀ ਡਿਊਟੀ ਨਿਭਾਉਣੀ ਸੀ ਭਾਈ ਰਾਮ ਸੋਹਣੀਏ ਨੇ ਤੇ ਭਾਈ ਗੁਰਦੇਵ ਸਿੰਘ ਨੇ, ਮਹਿੰਦਰ ਸਿੰਘ ਨੇ, ਸਾਰਿਆਂ ਨੇ, ਸ਼ਾਮ ਸਿੰਘ ਨੇ, ਭਾਈ ਸ਼ਰਨ ਸਿੰਘ ਨੇ ਵੀ ਡਿਊਟੀ ਨਿਭਾਉਣੀ ਸੀ ਤੇ ਸਾਰੇ ਆਉਣ ਲੱਗੇ ਭਰਾ ਤੇ ਵੀ ਉੱਥੇ ਵੀ ਹੜ੍ਹ ਬਹੁਤ ਆਏ ਸੀ। ਹੜ੍ਹਾਂ ਆਉਣ ਕਰਕੇ ਤੇ ਵੀ ਟ੍ਰੇਨਾਂ ਬੰਦ ਹੋ ਗਈਆਂ। ਟ੍ਰੇਨਾਂ ਬੰਦ ਹੋ ਗਈਆਂ ਤੇ ਬਹੁਤ ਹੀ ਵੀ ਜ਼ਿਆਦਾ ਮਨ ਅਪਸੈਟ ਹੋਇਆ ਜੀ ਇਹਨਾਂ ਦਾ ਵੀ ਕੀ ਕੀਤਾ ਜਾਵੇ। ਇਹਨਾਂ ਦੀ ਫਿਰ ਲੜਕੀ ਸੀ ਜੀ, ਲੜਕੀ ਦਾ ਜੀ ਵੀ ਆਪਣਾ ਭਾਈ ਰਾਮ ਸਿੰਘ ਦੀ ਲੜਕੀ ਸੀ ਸੁਰਿੰਦਰ ਕੌਰ ਵੱਡੀ। ਤੇ ਉਹਨੇ ਨਾ ਜੀ ਉੱਥੇ ਵੀ ਬਹੁਤ ਮਨ ਉਦਾਸ ਹੋਇਆ ਵੀ ਸਾਰਾ ਪਰਿਵਾਰ ਤਿਆਰ ਆ ਤੇ ਟ੍ਰੇਨਾਂ ਬੰਦ ਹੋ ਗਈਆਂ। ਤੇ ਫਿਰ ਉਹਨੇ ਨਾ ਬਾਬਾ ਈਸ਼ਰ ਸਿੰਘ ਦੇ ਗੁਰੂ ਗ੍ਰੰਥ ਸਾਹਿਬ ਦੇ ਹਜ਼ੂਰੀ ਦੇ ਵਿੱਚ ਬਾਬਾ ਈਸ਼ਰ ਸਿੰਘ ਦੇ ਸਰੂਪ ਦੇ ਗੁਰੂ ਗ੍ਰੰਥ ਸਾਹਿਬ ਮੂਹਰੇ ਖੜ੍ਹ ਕੇ ਅਰਦਾਸ ਕੀਤੀ, ਸੱਚੇ ਪਾਤਸ਼ਾਹ ਵੀ ਸਾਨੂੰ ਮਿਹਰ ਕਰੋ ਵੀ ਅਸੀਂ ਅੰਦਰ ਜ਼ਰੂਰ ਅਸੀਂ ਜਾਣਾ ਚਾਹੁੰਦੇ ਹਾਂ ਤੇ ਹਾਜ਼ਰੀ ਭਰਨੀ ਚਾਹੁੰਦੇ ਹਾਂ ਵੀ ਉੱਥੇ ਵੀ ਆਪਣਾ ਵੀ ਨਾਨਕਸਰ ਪਹੁੰਚੀਏ, ਨਾਨਕਸਰ ਪਹੁੰਚ ਕੇ ਨਾ ਵੀ ਅਸੀਂ ਵੀ ਸੇਵਾ ਨਿਭਾਈਏ ਆਪਣੇ ਕਰਕੇ। ਤੇ ਉਹ ਜਿਹੜੇ ਸੀ ਫਿਰ ਉਸ ਤੋਂ ਬਾਅਦ ਫਿਰ ਕੀ ਹੋਇਆ, ਕੁਝ ਘੰਟੇ ਬਾਅਦ ਹੀ ਅਨਾਉਂਸਮੈਂਟ ਹੋ ਗਈ, ਅਨਾਉਂਸਮੈਂਟ ਹੋ ਗਈ ਜੀ ਵੀ ਕਹਿੰਦੇ ਵੀ ਆਪਣਾ ਵੀ ਟ੍ਰੇਨਾਂ ਚੱਲ, ਪਹਿਲੀ ਟ੍ਰੇਨ ਚੱਲੂਗੀ ਹੁਣ ਘੰਟੇ ਨੂੰ ਤੇ ਵੀ ਉੱਥੇ ਜਿਹਨੇ ਜਾਣਾ ਤਾਂ ਵੀ ਬੁੱਕ ਕਰਾ ਲਓ ਸੀਟਾਂ ਜੀ। ਫਿਰ ਇਹਨਾਂ ਨੇ ਵੀ ਆਪਣਾ ਇਹਨਾਂ ਨੇ ਫਿਰ ਸੀਟ ਬੁੱਕ ਕਰਾਈਆਂ ਆਪਦੀਆਂ ਤੇ ਫਿਰ ਸਾਰੇ ਉੱਥੇ ਨਾਨਕਸਰ ਆਏ ਤੇ ਬਾਬਾ ਜੀ ਦਾ ਸ਼ੁਕਰਾਨਾ ਕੀਤਾ ਜੀ ਉੱਥੇ ਆ ਕੇ ਇਹਨਾਂ ਦੇ। ਤੇ ਫਿਰ ਇਹਨਾਂ ਕੋਲ ਦੇਹਰਾਦੂਨ ਬਾਬਾ ਜੀ ਕੋਲ ਆਉਂਦੇ ਰਹੇ ਜੀ, ਹਾਜ਼ਰੀ ਲਵਾਉਂਦਾ ਰਿਹਾ ਪਰਿਵਾਰ। ਮੈਂ ਦੇਹਰਾਦੂਨ ਪਰਿਵਾਰ ਹਾਜ਼ਰੀ ਲਵਾਉਂਦਾ ਰਿਹਾ ਤੇ ਆ ਕੇ ਵੀ ਉੱਥੇ ਵੀ ਨਾਲ ਇਹਨਾਂ ਦੇ ਕੋਲ ਉਸ ਮੌਕੇ ਦੇ ਜਥੇ ਵਿੱਚ ਬਾਬਾ ਗੁਰਦੇਵ ਸਿੰਘ ਜੀ ਸਮਾਧ ਵਾਲੇ ਵੀ ਨਾਲ ਇਹਨਾਂ ਦੇ ਕੋਲ ਹੁੰਦੇ ਸੀ। ਉੱਥੇ ਹੀ ਬਾਬਾ ਜੀ ਚਰਨਾਂ ਜੁੜੇ ਸੀ ਬਾਬਾ ਗੁਰਦੇਵ ਸਿੰਘ ਜੀ ਦੇਹਰਾਦੂਨ ਵਿਖੇ, ਡੇਰਾ ਵਿਖੇ ਜੁੜੇ ਸੀ ਇਹ ਇਹਨਾਂ ਦੇ। ਤੇ ਫਿਰ ਇੱਕ ਵਾਰੀ ਜੀ ਨਾਨਕਸਰ ਆਉਣ ਲੱਗੇ ਜੀ ਤੇ ਬਾਬਾ ਨੰਦ ਸਿੰਘ ਦੀ ਬਰਸੀ ਤੇ, ਤੇ ਆਉਣ ਤੇ ਗਏ ਤੇ ਮਾਤਾ ਜਿਹੜੀ ਸੀਗੀ ਜੀ ਆਪਣਾ ਇਹਨਾਂ ਦੀ ਮਾਂ, ਭਾਈ ਰਾਮ ਸਿੰਘ ਦੀ ਮਾਤਾ, ਤੇ ਕਹਿੰਦੀ ਮੈਂ ਵੀ ਜਾਣਾ ਜੀ ਬਾਬਾ ਜੀ ਕੋਲ ਜਾਣਾ, ਬਾਬਾ ਜੀ ਕੋਲ ਜਾਣਾ। ਉਹ ਕਹਿੰਦੇ ਮਾਤਾ ਤੂੰ ਕੀ ਕਰਨ ਜਾਣਾ, ਵੀ ਅਸੀਂ ਜਾਏ ਨੇ ਤੂੰ ਜਾ ਕੇ। ਕਹਿੰਦੀ ਨਹੀਂ ਮੈਂ ਵੀ ਜਾਣਾ, ਮੈਂ ਬਾਬਾ ਜੀ ਕੋਲ ਕੋਈ ਬੇਨਤੀ ਕਰਨੀ ਹੈ, ਕੋਈ ਜ਼ਰੂਰੀ ਬੇਨਤੀ ਕਰਨੀ ਹੈ ਬਾਬਾ ਜੀ ਕੋਲ। ਤੇ ਉਹ ਕਹਿੰਦੇ ਵੀ ਤੂੰ ਦੱਸ ਦੇ ਵੀ ਸਾਨੂੰ ਕੀ ਬੇਨਤੀ ਕਰਨੀ। ਨਹੀਂ, ਕਹਿੰਦੇ ਮੈਂ ਬਾਬਾ ਜੀ ਕੋਲ ਇਕੱਲਿਆਂ ਕੋਲ ਬੇਨਤੀ ਕਰਨੀ ਹੈ ਤੇ ਤੁਹਾਡੇ ਨਾਲ ਜਾ ਕੇ ਉੱਥੇ ਬਾਬਾ ਜੀ ਨੂੰ ਬੇਨਤੀ ਮੈਂ ਆਪਦੀ ਕਰਨੀ ਹੈ ਬੇਨਤੀ, ਤੁਸੀਂ ਆਪਦੀ ਕਰਿਓ ਗੱਲ ਵੀ ਮੈਂ ਆਪਦੀ ਕਰਨੀ ਬੇਨਤੀ। ਤੇ ਉੱਥੇ ਗਏ, ਬਾਬੇ ਦੇ ਆਸਣ ਤੇ ਭੁਗਤਿਆ, ਪ੍ਰਸ਼ਾਦ ਭੁਗਤਾਇਆ ਤੇ ਵੀ ਨਾਲ ਲੜਕੀਆਂ ਸੀ, ਇਹਨਾਂ ਦੋ ਲੜਕੀਆਂ ਸੀ, ਬੀਬੀ ਸੁਰਿੰਦਰ ਕੌਰ ਤੇ ਬੀਬੀ ਪਰਵਿੰਦਰ ਕੌਰ ਜੀ, ਪਰਵਿੰਦਰ ਕੌਰ ਜੀ, ਸੁਰਿੰਦਰ ਕੌਰ ਤੇ ਪਰਵਿੰਦਰ ਕੌਰ ਦੋ ਲੜਕੀਆਂ ਸੀ। ਤੇ ਮਾਤਾ ਜਿਹੜੀ ਸੀ, ਮਾਤਾ ਨੇ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਕੋਲ ਬੇਨਤੀ ਕੀਤੀ, ਬਾਬਾ ਜੀ ਵੀ ਮੇਰੇ ਮੁੰਡੇ ਤੁਹਾਡੇ ਦਰ ਦੀ ਇੰਨੀ ਸੇਵਾ ਕਰਦੇ ਆ, ਹਰ ਵਕਤ ਲੱਗੇ ਰਹਿੰਦੇ ਆ, ਹੋਰ ਗੁਰਸਥਾਨਾਂ ਦੀ ਵੀ ਸੇਵਾ ਕਰਦੇ ਆ, ਤੇ ਵੀ ਮੈਂ ਆਪਦੇ ਪੋਤੇ ਦਾ ਵੀ ਮੂੰਹ ਦੇਖਣਾ ਚਾਹੁੰਦੀ ਆ, ਮੇਰਾ ਪੋਤਾ ਹੈ ਨਹੀਂ।
ਤੇ ਬਈ ਬਾਬਾ ਜੀ ਕੋਈ ਇੱਥੋਂ ਤੱਕ ਉਹਨੇ ਜੀ ਬਾਬਾ ਜੀ ਦਾ ਬਿਲਾਸ ਕਰਦੀ ਸੀ ਮਾਤਾ, ਤੇ ਵੀ ਹੁਣ ਬਿਲਾਸ ਬਾਬਾ ਜੀ ਨੂੰ ਇੱਥੋਂ ਤੱਕ ਕਹਿਤਾ, ਕਹਿੰਦੇ ਬਾਬਾ ਜੀ, ਕਹਿੰਦੇ ਜੇ ਮੇਰੇ ਐਰਕੀ ਲੜਕੀ ਨੇ ਜਨਮ ਲਿਆ ਨਾ, ਮੈਂ ਲੜਕੀ ਤੁਹਾਡੇ ਦਰਬਾਰ 'ਚ ਹੀ ਸੁੱਟ ਜਾਣੀ ਹੈ, ਤੁਹਾਡੇ ਮੂਹਰੇ ਸੁੱਟ ਜਾਣੀ ਹੈ। ਵੀ ਮੈਂ ਤਾਂ ਵੀ ਅੱਕੀ ਪਈ ਹਾਂ, ਦੋ ਲੜਕੀਆਂ, ਮੈਂ ਭਲਾ ਕਿ ਲੜਕੇ ਰੱਬ ਦਾ ਜੀਅ ਆ, ਕੋਈ ਗੱਲ ਨਹੀਂ। ਤੇ ਵੀ ਪਰ ਕਹਿੰਦੇ ਵੀ ਮੈਨੂੰ ਵੀ ਬਿਲਾਸ ਗੱਲ ਕਹੀ, ਵੀ ਇਹ ਨਹੀਂ ਵੀ ਹੋਰ ਕੋਈ ਨਫ਼ਰਤ ਨਾ ਕਹੀ, ਉਹ ਬਿਲਾਸ ਕਹੀ ਹਾਸੇ 'ਚ, ਕਹਿੰਦੇ ਬਾਬਾ ਜੀ ਐਰਕੀ ਲੜਕੀ ਹੋਈ, ਮੈਂ ਤੁਹਾਡੇ ਕੋਲ ਸੁੱਟ ਜਾਣੀ ਲੜਕੀ। ਬਾਬਾ ਜੀ ਵਿੱਚ ਕਹਿੰਦਾ ਕੋਈ ਗੱਲ ਨਹੀਂ ਮਾਤਾ, ਵੀ ਪਹਿਲਾਂ ਲక్ష్ਮੀ ਆਉਣੀ ਆ, ਫਿਰ ਨਰੈਣ ਆਉਂਦਾ। ਤੇ ਵੀ ਫਿਰ ਨਰੈਣ ਆਉਂਦਾ, ਵੀ ਉਹਦਾ ਨਾਂ ਨਰੈਣ ਸਿੰਘ ਰੱਖਿਓ। ਤੇ ਫਿਰ ਦੇਖੋ ਜੀ, ਸਾਲ ਬਾਅਦ, ਇੱਕ ਸਾਲ ਬਾਅਦ ਤੇ ਇਹ ਜਿਹੜੇ ਸਟੇਜ ਸੈਕਟਰੀ ਅੱਜ ਕੱਲ੍ਹ ਭਾਈ ਨਰੈਣ ਸਿੰਘ ਹੋਣੀ ਆ ਸਟੇਜ ਸੈਕਟਰੀ, ਇਹਨਾਂ ਦੇ ਫਿਰ ਇਹਨਾਂ ਦਾ ਜਨਮ ਹੋਇਆ ਜੀ, ਇਹਨਾਂ ਦਾ ਜਨਮ ਹੋਇਆ ਸਾਲ ਬਾਅਦ, ਪਰ ਪਰਿਵਾਰ ਨੂੰ ਭੁੱਲ ਗਈ ਸੀ ਗੱਲ ਜੀ। ਫਿਰ ਉਦੋਂ ਫਿਰ ਬਾਬਾ ਜੀ ਕੋਲ ਲੈ ਕੇ ਆਏ, ਕਹਿੰਦੇ ਬਾਬਾ ਜੀ ਨਾਂ ਰੱਖੋ ਜੀ ਇਹ ਬੱਚੇ ਦਾ, ਵੀ ਤੁਸੀਂ ਬੜੀ ਕਿਰਪਾ ਕੀਤੀ, ਗੁਰੂ ਸਾਹਿਬ ਨੇ ਕਿਰਪਾ ਕੀਤੀ, ਤੁਸੀਂ ਕਿਰਪਾ ਕੀਤੀ, ਤੁਸੀਂ ਅਰਦਾਸ ਗੁਰੂ ਸਾਹਿਬ ਅੱਗੇ ਕੀਤੀ ਵੀ ਸਾਡੀ ਅਰਦਾਸ ਮਨਜ਼ੂਰ ਹੋਈ ਤੇ ਵੀ ਇਹਦਾ ਨਾਂ ਰੱਖੋ। ਫਿਰ ਬਾਬਾ ਜੀ ਨੇ ਕਿਹਾ ਕਿ ਅਸੀਂ ਤਾਂ 9 ਸਾਲ ਪਰ ਪਹਿਲਾਂ ਹੀ ਰੱਖਤਾ ਸੀ। ਕਹਿੰਦੇ ਕੀ ਰੱਖਿਆ ਸੀ? ਵੀ ਨਰੈਣ ਸਿੰਘ ਬਾਬਾ ਜੀ ਵਚਨ ਕੀਤੇ, ਪਹਿਲਾਂ ਲక్ష్ਮੀ ਉਹਦੇ ਫਿਰ ਨਰੈਣ ਆਉਂਦਾ, ਨਰੈਣ ਸਿੰਘ ਰੱਖੋ। ਫਿਰ ਉਹਨਾਂ ਦਾ ਨਾਂ ਨਰੈਣ ਸਿੰਘ ਰੱਖਿਆ ਜੀ। ਇਹਨਾਂ ਦੇ ਕਰਕੇ ਲੜਕੇ ਨਾ, ਇਹ ਵੀ ਬਹੁਤ ਸੇਵਾ ਕਰਦੇ ਆ ਜੀ ਸਾਰੇ। ਵੀ ਇਹਨਾਂ ਦੇ ਜੇ ਵੀ ਬਾਬਾ ਜੀ ਇਹਨਾਂ ਤੇ ਬਹੁਤ ਖੁਸ਼ ਹੁੰਦੇ ਸੀ, ਬਾਬਾ ਜੀ ਬਹੁਤ ਖੁਸ਼ ਹੁੰਦੇ ਸੀ। ਗੁਰਦੇਵ ਸਿੰਘ ਬਾਬਾ ਜੀ ਨੂੰ ਬਹੁਤ ਹਸਾਉਂਦੇ ਰਹਿੰਦੇ ਸੀ। ਹੋਰ ਵੀ ਸਾਰੇ ਬਾਬਾ ਜੀ ਦਾ ਅਤੀ ਪਿਆਰ ਸੀ ਪਰਿਵਾਰ ਦੇ ਨਾਲ। ਫਿਰ ਇਹਨੇ ਸਟੇਜ ਸੈਕਟਰੀ ਡਿਊਟੀ ਵੀ ਇਹਨੇ ਪਰਿਵਾਰ ਕੋਲ ਲਾਈ। ਦੇਖੋ ਫਿਰ ਆਪਣਾ ਵੀ ਇਹਦਾ ਜਨਮ, ਨਰੈਣ ਸਿੰਘ ਦਾ ਜਨਮ ਬਾਬਾ ਜੀ ਦੇ ਬਚਨਾਂ ਦੇ ਨਾਲ ਹੋਇਆ ਜੀ, ਬਚਨਾਂ ਨਾਲ ਹੋਇਆ। ਤੇ ਵੀ ਇਹਨਾਂ ਨੇ ਇੱਕ ਉੱਥੇ ਅਸਥਾਨ ਬਣਾਇਆ ਹੋਇਆ ਜੀ, ਨਾਨਕਸਰ ਈਸ਼ਰ ਦਰਬਾਰ। ਤੇ ਵੀ ਉੱਥੇ ਜਾਣੀ ਕਿ ਵੀ ਸਵੇਰੇ ਪਹਿਲਾਂ ਹੁਕਮਨਾਮਾ ਲਿਆ ਸਭ ਲਿਆ ਜਾਂਦਾ, ਫਿਰ ਗੁਰੂ ਸਾਹਿਬ ਪ੍ਰਕਾਸ਼ ਕੀਤੇ ਜਾਂਦੇ ਆ, ਫਿਰ ਉਸ ਤੋਂ ਬਾਅਦ ਵੀ ਆਪਣਾ ਸਿੰਘਾਸਨ ਕੀਤੇ ਜਾਂਦੇ ਆ, ਤੇ ਸ਼ਾਮ ਨੂੰ ਫਿਰ ਗੁਰੂ ਸਾਹਿਬ ਪ੍ਰਕਾਸ਼ ਕੀਤੇ ਜਾਂਦੇ ਆ, ਫਿਰ ਰਾਤ ਨੂੰ ਸਿੰਘਾਸਨ ਕੀਤੇ ਜਾਂਦੇ ਆ। ਤੇ ਫਿਰ ਉਹ ਆਪਣਾ ਕਥਾ ਕੀਰਤਨ ਦਾ ਪ੍ਰਵਾਹ ਪ੍ਰੋਪਰ ਚੱਲਦਾ, ਪ੍ਰੋਪਰ ਨਾਨਕਸਰ ਬਣਾਇਆ ਹੋਇਆ। ਤੇ ਬਾਬਾ ਜੀ ਦਾ ਪ੍ਰੋਪਰ ਆਸਣ ਲੱਗਿਆ ਹੋਇਆ, ਇਹਨਾਂ ਨੇ ਪ੍ਰੋਪਰ ਸ਼ਰਧਾ ਨਾਲ ਸਤਿਕਾਰ ਕਰਦੇ ਆ, ਕਿਉਂਕਿ ਬਾਬਾ ਜੀ ਨੇ ਬਚਨ ਕੀਤੇ ਸੀ, ਇੱਕ ਸਾਡਾ ਘਰ ਨਾਨਕਸਰ, ਦੂਜਾ ਸਾਡਾ ਘਰ ਮੁਜ਼ੱਫਰਨਗਰ। ਜਿੰਨੇ ਵੀ ਨਾਨਕਸਰ ਤੋਂ ਮਹਾਂਪੁਰਸ਼ ਜਾਂਦੇ, ਸਾਰੇ ਉੱਥੇ ਜਾਂਦੇ ਆ। ਤੇ ਦੂਜਾ ਫਿਰ ਜੇ ਹੁਣ ਮੈਂ ਤੁਹਾਨੂੰ ਇਹ ਵੀ ਇੱਕ ਅੱਜ ਇੱਥੇ ਮੈਨੂੰ ਹਰੇਕ ਚੀਜ਼ ਨੂੰ ਗੱਲ ਕਹਿਣੀ ਪੈਂਦੀ ਹੈ ਜੀ। ਅੱਜ ਵੀ ਨਿੰਦਕ ਲੋਕ ਹੁੰਦੇ ਆ, ਉਹਨਾਂ ਨੇ ਇਸ ਚੀਜ਼ਾਂ ਨੂੰ ਵੀ ਕੀ ਸਮਝਿਆ ਕੀ ਨਹੀਂ, ਹੈ ਨਾ। ਤੇ ਉਹਨਾਂ ਬਾਰੇ ਮੈਂ ਹਰੇਕ ਮੈਂ ਕੋਸ਼ਿਸ਼ ਕਰਦਾ ਹੁੰਦਾ ਵੀ ਟੈਲੀਫੋਨ ਨੰਬਰ ਪਰਿਵਾਰ ਦੇ ਦਿੱਤੇ ਜਾਣ, ਜਾ ਕੇ ਪੁੱਛ ਪੜਤਾਲ ਕਰ ਸਕਦੇ ਹੋ, ਹੈ ਨਾ। ਤੇ ਫਿਰ ਵੀ ਆਪਣਾ ਜਿਹੜਾ ਨਰੈਣ ਸਿੰਘ ਦਾ ਨੰਬਰ ਹੈ ਜੀ, ਉਹ ਹੈਗਾ 81265 83432, 81265 83432। ਤੇ ਇਹ ਉਹਨਾਂ ਦਾ ਨਰੈਣ ਸਿੰਘ ਨੰਬਰ ਤੇ ਉਹਨਾਂ ਦੇ ਪਰਿਵਾਰ ਦਾ ਜੂਹੂ, ਜਿਹੜੇ ਜੂਹੂ ਪਰਿਵਾਰ ਰਹਿੰਦੇ ਆ ਜੀ, ਉਹ ਤੇ ਪਰਿਵਾਰ ਇਹਨਾਂ ਦੇ ਬਈ ਭੈਣ ਜੀ ਹੋਣੀ, ਉਹਨਾਂ ਦਾ ਨੰਬਰ ਹੈਗਾ 9820267758। ਹਾਂ, 9820267758। ਮੇਰੇ ਨਾਲ ਪਰਿਵਾਰ ਦੀ ਗੱਲਬਾਤ ਹੁੰਦੀ ਰਹਿੰਦੀ ਹੈ ਜੀ। ਪਰਿਵਾਰ ਦਾ ਬਿਜ਼ਨਸ ਆ ਜੀ, ਉਹਨਾਂ ਅਮਰੀਕਾ 'ਚ ਵੀ ਪਰਿਵਾਰ ਦੇ ਮੈਂਬਰ ਰਹਿੰਦੇ ਆ ਤੇ ਉਹਨਾਂ ਦੇ ਵੀ ਹੋਟਲ ਦਾ ਬਿਜ਼ਨਸ ਆ। ਸਾਰੇ ਥਾਵਾਂ 'ਤੇ ਦੇਖੋ ਜੀ, ਬਾਬਾ ਜੀ ਦਾ ਵੀ ਗੁਣ ਗਾਉਂਦੇ ਆ। ਬਾਬਾ ਜੀ ਦਾ ਸਾਰਾ ਪਰਿਵਾਰ ਹੀ ਬਈ ਇਸ ਤਰ੍ਹਾਂ ਬਾਬਾ ਜੀ ਦੇ ਨਾਲ ਵੀ ਸਾਰੇ ਮੋਹੇ ਹੋਏ ਸੀ। ਜਿਸ ਤਰ੍ਹਾਂ ਵੀ ਕੋਈ ਕਰਦਾ ਸੀ, ਉਸ ਤਰ੍ਹਾਂ ਬਾਬਾ ਜੀ ਪਿਆਰ ਕਰਦੇ ਸੀ ਸਾਰਿਆਂ ਨੂੰ। ਹਰੇਕ ਦੀਆਂ ਝੋਲੀਆਂ ਭਰੀਆਂ ਬਾਬਾ ਜੀ ਦੇ। ਇਹ ਸਾਰੀਆਂ ਸਾਖੀਆਂ ਜੀ, ਦਾਸ ਦੀ ਕਿਤਾਬ ਆ ਰਹੀ ਆ, ਸ਼ਾਇਦ ਮੋਸਟ ਪ੍ਰੋਬਬਲੀ ਸ਼ਾਇਦ ਚਤਰ ਸਿੰਘ ਜੀਵਨ ਸਿੰਘ ਆਪਣੇ ਅੰਮ੍ਰਿਤਸਰ ਆਏ, ਉਹਨਾਂ ਨੇ ਕਿਹਾ ਵੀ 10 ਤਰੀਕ ਨੂੰ ਤਿਆਰ ਕਰ ਦਾਂਗੇ, ਇਸ ਮਹੀਨੇ 'ਚ ਕੁਝ ਦਿਨਾਂ ਤੱਕ ਵੀ ਆ ਗਈ ਤਾਂ ਉਹ ਕਿਤਾਬਾਂ ਸਾਰੀਆਂ ਛਪ ਜਾਣੀਆਂ। ਸਾਰੀਆਂ ਸਾਖੀਆਂ ਕਿਤਾਬਾਂ ਦੇ ਵਿੱਚ ਅੰਕਿਤ ਕੀਤੀਆਂ ਗਈਆਂ ਹੋਈਆਂ ਜੀ। ਗੁਰਬਾਣੀ ਦੇ ਤੁਕਾਂ ਦੇ ਮੁਤਾਬਕ ਸਭ ਕੁਝ ਦੱਸੀਆਂ ਗਈਆਂ ਹੋਈਆਂ। ਉਸ ਤਰ੍ਹਾਂ ਵੀ ਉਸ ਦੇ ਮੁਤਾਬਕ ਸਾਰੀਆਂ ਸਾਖੀਆਂ ਆਉਣਗੀਆਂ, ਪਰ ਨਾਲ ਦੀਆਂ ਨਾਲ ਵੀ ਦਾਸ ਆਪ ਵੀ ਦੱਸਣਾ ਚਾਹੁੰਦਾ। ਬਾਕੀ ਦੂਜੀ ਬੇਨਤੀ ਇਹ ਸੀ ਵੀ ਬਾਬਾ ਜੀ ਦੇ ਸਾਰੇ ਬਚਨ ਸਰਵਣ ਕਰਨ ਲਈ ਦਾਸ ਦਾ ਚੈਨਲ ਹੈ ਜੀ ਤੇ Dhan Dhan Baba Isher Singh Ji Nanaksar ਤੇ ਵਾਲੇ, ਤੇ ਵੀ ਇਹ ਚੈਨਲ ਜੀ ਸਬਸਕ੍ਰਾਈਬ ਕਰੋ ਜੀ, ਵੀ ਵੱਧ ਤੋਂ ਵੱਧ ਕਰੋ ਜੀ, ਤਾਂ ਕਿ ਆਪਾਂ ਵੱਧ ਤੋਂ ਵੱਧ ਸਾਖੀਆਂ ਵੀ ਦੱਸੀਏ, ਆਪਾਂ ਬਾਬਾ ਜੀ ਦੇ ਵੀ ਦੱਸੀਏ ਬਾਬਾ ਜੀ ਦੇ ਕਿੰਨੇ ਵੀ ਬਾਬਾ ਜੀ ਨੇ ਪਰਉਪਕਾਰ ਕੀਤੇ ਸੀ। ਤੇ ਪਹਿਲੇ ਮਹਾਂਪੁਰਸ਼ ਹੋਏ ਆ ਜੀ ਦੁਨੀਆ ਤੇ, ਮੈਂ ਇਸ 2 ਮਿੰਟ ਇਹ ਵੀ ਲਾਉਣਾ ਜੀ, ਪਹਿਲੇ ਮਹਾਂਪੁਰਸ਼ ਹੋਏ ਆ ਦੁਨੀਆ ਦੇ। ਕੋਈ ਮੈਂ ਕਿਸੇ ਮਹਾਂਪੁਰਸ਼, ਮੈਂ ਸਾਰੇ ਮਹਾਂਪੁਰਸ਼ ਸਤਿਕਾਰਯੋਗ ਆ, ਸਤਿਕਾਰਯੋਗ ਆ, ਪਰ ਮੈਂ ਜਿਹੜੇ ਮੇਰੀ ਗਿਆਤਾ ਦੇ ਮੁਤਾਬਕ ਜਿਨ੍ਹਾਂ ਨੇ 13 ਠਾਠ ਬਣਾਏ ਆ, 13 ਠਾਠ ਬਣਾ ਕੇ ਵੀ ਉਹ ਸਾਰੇ ਠਾਠ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਂ ਬਾਬਾ ਜੀ ਲਵਾਏ ਤੇ ਲਵਾ ਕੇ ਸਾਰੇ। ਤੇ ਨਾਲੇ ਹੁਣ ਅੱਜ ਬਾਬਾ ਜੀ ਦਾ ਪਰਿਵਾਰ ਰਹਿੰਦਾ ਜੀ ਪਿੰਡ ਝੋਰੜਾਂ, ਤਹਿਸੀਲ ਰਾਏਕੋਟ, ਲੁਧਿਆਣੇ 'ਚ ਰਹਿੰਦਾ ਜੀ, ਡਿਸਟ੍ਰਿਕਟ ਲੁਧਿਆਣਾ ਹੈ। ਜਾ ਕੇ ਦੇਖੋ, ਜ਼ਰੂਰ ਜਾ ਕੇ ਦੇਖੋ, ਇੱਕ ਪਰਿਵਾਰ ਦੀ ਹਾਲਤ ਦੇਖੋ ਕੀ ਆ। ਹਾਂ, ਵੀ ਕਿਵੇਂ ਵੀ ਮੱਧ ਵਰਗ ਤੋਂ ਵੀ ਥੱਲੇ ਪਰਿਵਾਰ 'ਚ ਰਹਿ ਰਹੇ ਆ ਪਰਿਵਾਰ। ਤੇ ਬਾਬਾ ਜੀ ਘਰਾਂ ਨਹੀਂ ਝਾਕੇ। ਜਿਸ ਦਿਨ ਬਾਬਾ ਜੀ ਬਾਬਾ ਨੰਦ ਸਿੰਘ ਜੀ ਕੋਲ ਆਏ ਆ ਝੋਰੜਾਂ ਤੋਂ, ਉਦੋਂ ਬਾਅਦ ਆਪਦੇ ਘਰੇ ਨਹੀਂ ਗਏ। ਬਾਬਾ ਜੀ ਨਹੀਂ ਘਰੇ ਗਏ। ਬਾਬਾ ਜੀ ਉੱਥੇ ਵੀ ਉਹ ਗਏ ਨਹੀਂ ਘਰੇ। ਤੇ ਵੀ ਝੋਰੜੀ ਜਦੋਂ ਨਗਰ ਕੀਰਤਨ ਨਿਕਲਦਾ ਸੀ, ਬਾਬਾ ਜੀ ਉੱਥੇ, ਬਾਬਾ ਜੀ ਭੈਣ ਜੀ ਤੇ ਬੀਬੀ ਜੀ ਹੋਣੀ, ਆਪਣੇ ਭੂਆ ਜੀ ਹੋਣੀ, ਬਾਬਾ ਜੀ ਨੂੰ ਦੁੱਧ ਪੇਸ਼ ਕਰਦੀ ਹੁੰਦੀ ਸੀ ਉੱਥੇ ਉਸ ਗੇਟ ਦੇ ਉੱਤੇ। ਤੇ ਬਾਬਾ ਜੀ ਉੱਥੇ ਛਕ ਕੇ ਤੇ ਵੀ ਨਗਰ ਕੀਰਤਨ ਚਲੇ ਜਾਂਦੇ ਸੀ। ਬਾਬਾ ਜੀ ਦਾ ਇਹ ਸੀ। ਤੇ ਵੀ ਬਾਬਾ ਜੀ ਵੀ ਸਾਰੇ ਨਾ, ਸਾਰੇ ਮਹਾਂਪੁਰਸ਼ ਵੀ ਸਾਰੇ ਸਤਿਕਾਰਯੋਗ ਆ, ਜਿਹੜੇ ਵੀ ਉਹ ਬਾਬਾ ਜੀ ਦੇ ਪੂਰਨੇ ਤੇ ਚੱਲ ਰਹੇ ਆ, ਵੀ ਇਹੀ ਆ। ਤੇ ਦੂਜੀ ਬੇਨਤੀ ਇਹ ਜੀ, ਮੈਂ ਵੀ ਵੀ ਆਪਣਾ ਮੱਤ ਮਰਿਆਦਾ ਆਪਾਂ ਨੂੰ ਜ਼ਰੂਰ ਕਰਨੀ ਚਾਹੀਦੀ ਹੈ। ਬਾਬਾ ਜੀ ਬਚਨ ਕਰਦੇ ਸੀ, ਜਿੱਥੇ ਮੱਤ ਮਰਿਆਦਾ ਹੋਊ ਉੱਥੇ ਵੀ ਸ਼ਕਤੀ ਰਹਿੰਦੀ ਹੈ, ਜਿੱਥੇ ਮੱਤ ਮਰਿਆਦਾ ਨਹੀਂ ਹੈਗੀ ਸ਼ਕਤੀ ਉੱਥੋਂ ਚਲੀ ਜਾਂਦੀ ਹੈ। ਵੀ ਕੋਈ ਬੰਦਾ ਵੀ ਇੱਕ ਆਪਣੇ ਮਹਾਂਪੁਰਸ਼ਾਂ ਨੂੰ ਵੀ, ਸਾਰੇ ਸੰਗੀਆਂ ਨੂੰ ਵੀ ਮੈਂ ਬੇਨਤੀ ਕਰਨੀ ਚਾਹੁੰਦਾ ਵੀ ਕੋਈ ਬੰਦਾ ਵੀ ਨਾਨਕਸਰ ਦੇ ਉਲਟ ਬੋਲੇ, ਸਪੈਸ਼ਲੀ ਬਾਬਾ ਜੀ ਦੇ ਉਲਟ ਬੋਲੇ, ਸੋ ਆਪਣਾ ਸਾਰਿਆਂ ਦਾ ਫਰਜ਼ ਬਣਦਾ ਵੀ ਉੱਥੇ ਡਟ ਜਾਓ। ਵੀ ਇਹ ਕਰਕੇ ਬਿਲਕੁਲ ਨਾ ਵੀ ਕਹੋ ਅਸੀਂ ਕਾਹਤੋਂ ਕਹਾਉਣੇ ਜੀ, ਵੀ ਇਸ ਵੀ ਤੁਸੀਂ ਸਾਨੂੰ ਕਹੋ ਜੇ ਕੋਈ ਮਰਜ਼ੀ ਕਹੋ, ਪਰ ਬਾਬਾ ਜੀ ਨਹੀਂ ਅਸੀਂ ਬੋਲਣ ਦੇਣਾ। ਸਾਡੇ ਹੁਣ ਉਹ ਆਪਣਾ ਇੱਕ ਸੀ ਉਹ ਵੀ ਮਾਝੇ ਦਾ ਵੀ ਕੀ ਕੋ ਬੋਲਦਾ ਸੀ, ਹੁਣ ਆਵਾਜ਼ ਹੁਣ ਨਿਕਲਦੀ ਨਹੀਂ ਆਵਾਜ਼, ਹੁਣ ਕਰੇ ਆਵਾਜ਼ ਕੱਢੇ। ਮੈਂ ਉਹਨੂੰ ਹਰੇਕ ਵਾਰੀ ਕਹਿੰਦਾ, ਮੈਂ ਕਿ ਤੂੰ ਕੱਢ ਆਵਾਜ਼, ਅਸੀਂ ਵੀ ਸਾਨੂੰ ਪਤਾ ਜੀ ਫਿਰ ਕੀ ਕਰਨਾ, ਤੇ ਵੀ ਹੁਣ ਬੋਲਦਾ ਨਹੀਂ। ਇਹ ਗੱਲ ਆ ਜੀ, ਆਪਾਂ ਕਾਨੂੰਨੀ ਕਾਰਵਾਈ ਕਰੋ, ਕਾਨੂੰਨੀ ਕਾਰਵਾਈ ਕਰੋ, ਵੀ ਕਾਨੂੰਨੀ ਕਾਰਵਾਈ ਤੋਂ ਬਗੈਰ। ਪਰ ਆਪਾਂ ਜਦੋਂ ਪਰ ਮਹਾਂਪੁਰਸ਼ਾਂ ਨੂੰ ਵੀ ਬੇਨਤੀ ਹੈ ਵੀ ਜਦੋਂ ਬਾਬਾ ਜੀ ਨੂੰ ਕੋਈ ਬੋਲਦਾ ਉਦੋਂ ਵੀ ਤੁਸੀਂ ਵੀ ਡਟੋ। ਜੇ ਆਪਦੀ ਤੁਹਾਨੂੰ ਆਪ ਨੂੰ ਬੋਲਦਾ ਕੋਈ, ਤੁਹਾਡੀ ਆਪਦੀ ਮਰਜ਼ੀ, ਤੁਸੀਂ ਬੋਲੋ ਨਾ ਬੋਲੋ, ਤੁਹਾਡਾ ਆਪ ਦਾ ਡਿਪੈਂਡ ਕਰਦਾ ਵੀ ਆਪਣਾ। ਪਰ ਜੇ ਬਾਬਾ ਜੀ ਨੂੰ ਬੋਲਦਾ ਵੀ ਉਦੋਂ ਨਹੀਂ ਆਪਾਂ ਵੀ ਪਿੱਛੇ ਹਟਣਾ ਚਾਹੀਦਾ। ਇਹ ਬੇਨਤੀ ਆ। ਭੁੱਲ ਚੁੱਕ ਦੀ ਮਾਫੀ ਦਿਓ, ਜੇ ਕੋਈ ਗਲਤ ਲਫ਼ਜ਼ ਹੋ ਰਿਹਾ ਦਾਸ ਮਾਫੀ ਦਾ ਜਾਚਕ ਆ। ਭੁੱਲ ਚੁੱਕ ਦੀ ਮਾਫੀ ਅਗੇਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।